ਖੁਦਾ ਤੁਹਾਨੂੰ ਬੜੀ ਆਸ਼ੀਸ਼ ਦੇਵੇ। ਥੋੜ੍ਹਾ ਅੱਗੇ ਚੱਲਦੇ ਹਾਂ।
ਉਹ ਇਸ ਨਾਲ ਲੜਦਾ ਹੈ।
ਉਹ ਇਸ ਦੇ ਨਾਲ
ਲੜਦਾ ਹੈ। ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਜਦੋਂ ਪ੍ਰਕਾਸ਼ਨ ਖੁੱਲ੍ਹਦਾ, ਸ਼ੈਤਾਨ ਜਦੋਂ ਨੰਗਾ ਹੁੰਦਾ, ਤੇ ਫਿਰ ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ। ਉਹ ਜਾਣਦਾ ਹੈ।
ਤੁਹਾਨੂੰ ਪਤਾ, ਇੱਕ ਭੈਣ ਸੀਗੀ, ਬ੍ਰਦਰ ਬ੍ਰਾਨਮ ਦੇ ਕੋਲੇ ਆਈ ਔਰ ਜਿਹੜੀ ਸਿੱਖਿਆ ਭਾਈ ਬ੍ਰਾਨਮ ਦੇ ਰਿਹਾ ਸੀ, ਉਹ ਕਹਿੰਦੀ, ਮੈਂ ਤਾਂ ਇਹ ਸਿੱਖਿਆ ਆਪਦੀ ਗਾਂ ਨੂੰ ਵੀ ਨਾ ਦੇਵਾਂ। ਤੇ ਮੇਰੇ ਭੈਣ ਭਰਾਵੋ, ਉਹ ਸਿੱਖਿਆ ਕਿਸੇ ਮਨੁੱਖ ਦੀ ਨਹੀਂ ਸੀ। ਜਿਹਦੇ ਤੋਂ ਇੰਨੀ ਨਫ਼ਰਤ ਕਰਕੇ ਨਾਸਾਂ ਫੁਲਾ ਕੇ ਉਹਦੇ ਕੋਲੇ ਆਈ ਸੀ ਨਾ, ਇਹ ਸਿੱਖਿਆ ਕਿਸੇ ਮਨੁੱਖ ਦੀ ਨਹੀਂ ਸੀ, ਇਹ ਸਿੱਖਿਆ ਸਰਵ ਸ਼ਕਤੀਮਾਨ ਖੁਦਾ ਦੀ ਸੀ। ਔਰ ਉਸੇ ਵਕਤ ਕੀ ਹਸ਼ਰ ਹੋਇਆ, ਮੈਂ ਤੁਹਾਨੂੰ ਦੱਸਿਆ ਹੈ। ਬਸ ਮੈਂ ਬੰਦ ਕਰਨ ਲੱਗਿਆਗਾ, ਥੋੜ੍ਹਾ ਇਸ ਪੈਰੇ ਨੂੰ ਅੱਗੇ ਵਧਾਓ, ਪੜ੍ਹ ਦਿਓ।
ਉਹ ਜਾਣਦਾ ਹੈ।
ਸ਼ੈਤਾਨ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਹੈਗਾ
ਕਿ ਜੇਕਰ ਲੋਕਾਂ ਨੂੰ ਸੱਚੀ ਕਲੀਸਿਯਾ ਦਾ ਸੱਚਾ ਪ੍ਰਕਾਸ਼ਨ ਮਿਲ ਜਾਵੇ।
ਜੇ ਲੋਕਾਂ ਨੂੰ ਸੱਚੀ ਕਲੀਸਿਯਾ ਦਾ ਸੱਚਾ ਪ੍ਰਕਾਸ਼ਨ ਮਿਲ ਜਾਵੇ।
ਸੱਚਾ ਪ੍ਰਕਾਸ਼ਨ। ਅਤੇ ਉਹ ਜੋ ਹੈ।
ਸ਼ੈਤਾਨ ਜਾਣਦਾ ਹੈਗਾ ਕਿ ਜੇਕਰ ਲੋਕਾਂ ਨੂੰ ਇੱਕ ਸੱਚਾ ਤੇ ਅਸਲੀ ਪ੍ਰਕਾਸ਼ਨ ਮਿਲ ਜਾਵੇ ਜੀ।
ਅਤੇ ਉਹ ਜੋ ਹੈ।
ਅਤੇ ਜੋ, ਕਹਿਣ ਦਾ ਮਤਲਬ ਲੋਕਾਂ ਨੂੰ ਅਜੇ ਪਤਾ ਨਹੀਂ ਜੋ ਉਹ ਹੈਗੇ ਆ। ਮੈਂ ਗੱਲ ਬਾਹਰਲਿਆਂ ਨਾਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਖਾਸ ਪਰਜਾ ਨਾਲ। ਉਹਨਾਂ ਨੂੰ ਇਹ ਪਤਾ ਨਹੀਂ ਜੋ ਉਹ ਹੈ ਜੀ।
ਅਤੇ ਉਹ ਕਿਸ ਦੀ ਪ੍ਰਤੀਨਿਧਤਾ ਕਰਦੀ ਹੈ।
ਉਹ ਕਲੀਸਿਯਾ, ਉਹ ਖਾਸ ਪਰਜਾ ਕਿਸ ਨੂੰ ਪ੍ਰਗਟ ਕਰ ਰਹੀ ਹੈ, ਕਿਸ ਦੀ ਪ੍ਰਤੀਨਿਧਤਾ ਨੂੰ ਦਿਖਾ ਰਹੀ ਆ। ਪ੍ਰਤੀਨਿਧਤਾ ਮਤਲਬ ਸਮਝਦੇ ਹੋ? ਕਿਸੇ ਨੂੰ ਪ੍ਰਸਤੁਤ ਕਰਨਾ ਜਾਂ ਕਿਸੇ ਨੂੰ ਪੇਸ਼ ਕਰਨਾ, ਇਹੀ ਹੈ ਨਾ ਭਾਈ? ਕਿਸੇ ਨੂੰ ਪੇਸ਼ ਕਰਨਾ। ਹੁਣ ਇੱਕ ਸੱਚੀ ਅਸਲੀ ਕਲੀਸਿਯਾ ਜਿਹਨੇ ਵਾਕਈ ਪ੍ਰਕਾਸ਼ਨ ਪਾਇਆ ਔਰ ਜਿਹੜੀ ਖੁਦਾ ਦੀ ਖਾਸ ਪਰਜਾ, ਉਹ ਆਪਣੇ ਆਪ ਨੂੰ ਨਹੀਂ, ਉਹ ਮਸੀਹ ਨੂੰ ਪ੍ਰਸਤੁਤ ਕਰ ਰਹੀ ਹੈ, ਮਸੀਹ ਨੂੰ ਪੇਸ਼ ਕਰ ਰਹੀ ਹੈ। ਤੇ ਕਹਿੰਦਾ ਜਦੋਂ ਹੀ ਇਹ ਗੱਲ ਉਸ ਨੂੰ ਪਤਾ ਲੱਗਦੀ, ਪੜ੍ਹੋ ਮਾੜਾ ਜਿਹਾ।
ਅਤੇ ਇਹ ਕਿ ਉਹ ਵੱਡੇ ਵੱਡੇ ਕੰਮ ਕਰ ਸਕਦੀ ਹੈ।
ਜਦੋਂ ਉਸ ਨੂੰ ਪਤਾ ਲੱਗ ਗਿਆ ਖਾਸ ਪਰਜਾ ਨੂੰ ਕਿ ਉਹ ਵੱਡੇ ਵੱਡੇ ਕੰਮ ਹਾਲੇਲੂਇਆ।
ਕਰ ਸਕਦੀ ਹੈ।
ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਵੱਡੇ ਵੱਡੇ ਕੰਮ ਕਰ ਸਕਦੀ ਆ,
ਤਾਂ ਉਹ ਇੱਕ ਨਾ ਜਿੱਤੀ
ਤਾਂ ਉਹ ਇੱਕ ਨਾ ਜਿੱਤੀ ਜਾਣ ਵਾਲੀ, ਨਾ ਜਿੱਤੀ ਜਾ ਸਕਣ ਵਾਲੀ ਇੱਕ ਫੌਜ ਬਣੇਗੀ।
ਜਾ ਸਕਣ ਵਾਲੀ ਫੌਜ ਬਣ ਜਾਵੇਗੀ।
ਹੁਣ ਇਸ ਫੌਜ ਨੂੰ ਜਿੱਤਣਾ ਕੌਣ ਚਾਹੁੰਦਾ ਹੈ? ਦੁਸ਼ਟ। ਜਦੋਂ ਉਹਨੂੰ ਪਤਾ, ਕਹਿਣ ਦਾ ਮਤਲਬ ਜਦੋਂ ਅਸਲੀ ਕਲੀਸਿਯਾ ਨੂੰ ਪਤਾ ਲੱਗ ਗਿਆ ਕਿ ਉਹ ਕੀ ਆ, ਤਾਂ ਫਿਰ ਦੁਸ਼ਟ ਨੂੰ ਉਹ ਕੀ ਸਮਝੇਗੀ? ਸਮਝ ਪੈ ਰਹੀ ਹੈ? ਫਿਰ ਤਾਂ ਦੁਸ਼ਟ ਉਹਦੇ ਅੱਗੇ ਕੁਝ ਵੀ ਨਹੀਂਗਾ। ਤਾਂ ਮੇਰੇ ਭੈਣ ਭਰਾਵੋ, ਇਹਦਾ ਪਤਾ ਕਦੋਂ ਲੱਗੇਗਾ? ਮੈਨੂੰ ਇਹ ਨਹੀਂ ਸਮਝ ਆਉਂਦੀ।
ਬਾਈਬਲ ਇਹ ਦੱਸ ਰਹੀ ਆ, ਪਵਿੱਤਰ ਆਤਮਾ ਇਹ ਦੱਸ ਰਿਹਾ ਹੈਗਾ ਕਿ ਜਦੋਂ ਖਾਸ ਪਰਜਾ ਨੂੰ ਪਤਾ ਲੱਗਿਆ ਕਿ ਉਹਦੇ ਕੋਲ ਕੀ ਪਾਵਰ ਆ, ਦੁਸ਼ਟ ਨੂੰ ਜਲਨ ਹੋਊਗੀ। ਆਮੀਨ। ਦੁਸ਼ਟ ਨੂੰ ਜਲਨ ਹੋਊਗੀ। ਤੁਹਾਡੇ ਘਰ ਦੇ ਵਿੱਚ ਵੱਢਣ ਖਾਣ ਨੂੰ ਪੈਣਗੇ ਤੁਹਾਨੂੰ। ਕਿਉਂ ਪੈਂਦੇ ਆ? ਸਵਾਲ ਬਾਈਬਲ ਤੋਂ ਪੁੱਛੋ। ਕਿਉਂ ਤੁਹਾਡੇ ਨਾਲ ਆਸ-ਪਾਸ ਦੇ ਵਿੱਚ ਲੜਾਈਆਂ ਵਿੱਢਦੇ ਆ? ਬਾਈਬਲ ਤੋਂ ਪੁੱਛੋ। ਕਿਉਂਕਿ ਤੁਸੀਂ ਖੁਦਾ ਦੀ ਖਾਸ ਪਰਜਾ ਹੋ। ਤੁਹਾਨੂੰ ਅਜੇ ਇਸ ਗੱਲ ਦਾ ਪਤਾ ਨਹੀਂਗਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜੇ ਪੁਰਾਣੇ ਨੇਮ ਦੀ ਕਲੀਸਿਆ, ਜਿਸ ਦੇ ਕੋਲੇ ਇਹ ਅਧਿਕਾਰ ਸੀ, ਜੇ ਉਹ ਸਮੁੰਦਰ ਨੂੰ ਪਾੜ ਸਕਦੀ ਸੀ, ਜੇ ਯਰੀਹੋ ਦੀਆਂ ਕੰਧਾਂ ਢਾਹ ਸਕਦੀ ਸੀ, ਜੇ ਸੂਰਜ ਨੂੰ ਰੋਕ ਸਕਦੀ ਸੀ, ਤਾਂ ਮੇਰੇ ਭੈਣ ਭਰਾਵੋ, ਤੁਹਾਡੇ ਕੋਲੇ ਕੀ ਹੈ? ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ, ਜੋ ਕੁਝ ਤੁਸੀਂ ਧਰਤੀ ਤੇ ਬੰਨੋਗੇ, ਮੈਂ ਉਸ ਨੂੰ ਸਵਰਗ ਵਿੱਚ ਬੰਨ੍ਹ ਦੇਵਾਂਗਾ। ਪੁਰਾਣੀ ਕਲੀਸਿਆ ਨੇ ਵਿਸ਼ਵਾਸ ਕੀਤਾ ਔਰ ਉਹਨਾਂ ਨੇ ਸਭ ਕੀਤਾ। ਔਰ ਜੇ ਤੁਸੀਂ ਵਿਸ਼ਵਾਸ ਕਰੋ ਤਾਂ ਮੇਰੇ ਭੈਣ ਭਰਾਵੋ, ਤੁਸੀਂ ਵੀ ਉਹ ਕਰੋਗੇ। ਯੂਹੰਨਾ 14 ਦੀ 12 ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਜੋ ਮੇਰੇ ਤੇ ਵਿਸ਼ਵਾਸ ਕਰਦਾ ਹੈ, ਜੋ ਮੈਂ ਕਰਦਾ ਹਾਂ, ਉਹ ਇਸ ਤੋਂ ਵੀ ਵੱਧ ਕੇ ਕਰੇਗਾ। ਮੇਰੇ ਭੈਣ ਭਰਾਵੋ, ਉਹ ਇਹੀ ਕਲੀਸਿਆ ਹੈ ਜਿਸ ਨੂੰ ਖੁਦਾ ਨੇ ਇਹ ਵਾਅਦਾ ਦਿੱਤਾ ਹੈ। ਹਾਲੇਲੂਇਆ। ਫਰਕ ਇਹ ਹੈ ਕਿ ਅਸੀਂ ਪਛਾਣ ਨਹੀਂ ਸਕੇ ਆਪਣੇ ਆਪ ਨੂੰ। ਮੈਂ ਤੁਹਾਨੂੰ ਕਹਿਣਾਗਾ, ਪ੍ਰਭੂ ਯੀਸ਼ੂ ਮਸੀਹ ਨੇ ਅਧਿਕਾਰ ਦਿੱਤਾ ਸੀ ਔਰ ਅੱਜ ਵੀ ਸਾਡੇ ਕੋਲ ਹੈਗਾ। ਜੇ ਤੁਹਾਨੂੰ ਲੱਗਦਾ ਤੁਹਾਡਾ ਮਨ ਭਾਰੀ ਆ, ਭਾਰੀ ਦਾ ਮਤਲਬ ਸਮਝੋਗੇ ਤੁਸੀਂ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਮਨ ਭਾਰੀ ਆ ਕਿ ਸ਼ਾਇਦ ਮੈਂ ਕਰ ਨਹੀਂ ਸਕੂੰਗਾ, ਪ੍ਰਭੂ ਦੇ ਅੱਗੇ ਗੋਡੇ ਟੇਕ, ਓ ਖੁਦਾਵੰਦ, ਜਿਹੜਾ ਪਾਪ ਮੇਰੇ ਸਾਹਮਣੇ ਆ ਕੇ ਮੈਨੂੰ ਜਲੀਲ ਕਰ ਰਿਹਾ ਗਾ, ਇਸ ਜਗ੍ਹਾ ਵਿੱਚ ਸ਼ਰਮਿੰਦੇ ਕਰ ਰਿਹਾ ਗਾ, ਔਰ ਸ਼ੈਤਾਨ ਦਿਮਾਗ ਦੇ ਵਿੱਚ ਇਹ ਗੱਲ ਪਾ ਰਿਹਾ ਕਿ ਤੂੰ ਕੱਲ੍ਹ ਤੇਰੇ ਤੋਂ ਆਹ ਗਲਤੀ ਹੋਈ ਆ, ਪਰਸੋਂ ਤੇਰੇ ਤੋਂ ਆਹ ਗਲਤੀ ਹੋਈ ਆ, ਤੂੰ ਆਹ ਕੰਮ ਕੀਤਾ ਗਾ ਔਰ ਤੂੰ ਇਹ ਕੰਮ ਕਰ ਨਹੀਂ ਸਕੇਗਾ, ਤੂੰ ਫਲਾਣੇ ਦੇ ਲਈ ਦੁਆ ਕਰਨ ਜਾਣਾ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੇਰੀ ਪ੍ਰਾਰਥਨਾ ਨਹੀਂ ਸੁਣੀ ਜਾਣੀ, ਕਿਉਂਕਿ ਤੂੰ ਤਾਂ ਗਲਤ ਕੀਤਾ ਗਾ। ਜਦੋਂ ਗੋਡੇ ਟੇਕ ਕੇ ਖੁਦਾ ਦੇ ਅੱਗੇ ਕਹਿੰਦਾ, ਪ੍ਰਭੂ, ਮੈਂ ਆਪਦੀ ਉਸ ਗਲਤੀ ਤੋਂ ਇਕਰਾਰ ਕਰਦਾ ਔਰ ਤੁਸੀਂ ਅੱਜ ਮੇਰੇ ਤੇ ਪ੍ਰਗਟ ਕੀਤਾ ਕਿ ਮੈਂ ਕੀ ਹਾਂ, ਔਰ ਅੱਜ ਤੋਂ ਮੈਂ ਤੇਰੇ ਵਚਨ ਦੇ ਨਾਲ ਚੱਲਾਂਗਾ। ਪ੍ਰਭੂ, ਇਸ ਜੀਵਨ ਦੇ ਵਿੱਚੋਂ ਮੈਂ ਤੈਨੂੰ ਪ੍ਰਸਤੁਤ ਕਰਾਂਗਾ। ਮੈਂ ਵੀ ਸੰਤ ਪੌਲਸ ਦੇ ਵਾਂਗ ਇਹ ਕਹਿ ਸਕਾਂ ਕਿ ਜਿਉਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ। ਹਾਲੇਲੂਇਆ। ਮੇਰੇ ਭੈਣ ਭਰਾਵੋ, ਜਿਸ ਘਰ ਦੇ ਵਿੱਚ ਇਹ ਲੜਾਈ ਪੈਂਦੀ ਆ, ਕੋਈ ਬੱਚੀ ਜਿਸ ਨੂੰ ਦੁਸ਼ਟ ਆਤਮਾ ਪਰੇਸ਼ਾਨ ਕਰ ਰਿਹਾ, ਜਿਸ ਨੂੰ ਜੋ ਚਾਹੁੰਦਾਗਾ ਕਿ ਪ੍ਰਭੂ ਦਾ ਵਚਨ ਬਦਨਾਮ ਹੋਵੇ, ਜੋ ਚਾਹੁੰਦਾਗਾ ਕਿ ਪ੍ਰਭੂ ਦਾ ਬੰਦਾ ਬਦਨਾਮ ਹੋਵੇ, ਮੈਂ ਕਹਿੰਦਾ ਤੁਹਾਡੇ ਕੋਲ ਅਧਿਕਾਰ ਹੈ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਸ ਦੇ ਮੂੰਹ ਨੂੰ ਬੰਦ ਕਰ ਸਕਦੇ ਹੋ। ਜੇ ਖੁਦਾ ਸਮੁੰਦਰ ਪਾੜ ਸਕਦਾਗਾ, ਯਰੀਹੋ ਦੀਆਂ ਕੰਧਾਂ ਢਾਹ ਸਕਦਾਗਾ ਔਰ ਸੂਰਜ ਨੂੰ ਉਦੋਂ ਤੱਕ ਰੋਕ ਸਕਦਾਗਾ ਜਦ ਤੱਕ ਯੁੱਧ ਜਿੱਤਿਆ ਨਹੀਂ ਜਾ ਸਕਦਾ। ਮੇਰੇ ਭੈਣ ਭਰਾਵੋ, ਤੁਸੀਂ ਸੋਚੋ, ਇਹ ਕੰਮ ਉਹਨਾਂ ਨੇ ਕੀਤਾ ਸੀ ਜਿਹੜੇ ਵੱਛਿਆਂ ਦੇ ਲਹੂ ਦੇ ਥੱਲੇ ਸੀ, ਪਰ ਤੁਸੀਂ ਤਾਂ ਉਸ ਮੁਕਤੀ ਦਾਤਾ ਦੇ ਲਹੂ ਦੇ ਥੱਲੇ ਹੋ। ਹਾਲੇਲੂਇਆ। ਮੇਰੇ ਭੈਣ ਭਰਾਵੋ, ਖੁਦਾ ਦਾ ਆਹ ਵਚਨ ਉਹਦੀ ਖਾਸ ਪਰਜਾ ਦੇ ਲਈ ਹੈ।
ਹਾਲੇਲੂਇਆ।
ਔਰ ਉਹ ਕਹਿ ਰਿਹਾ ਹੈ, ਹੇ ਜਵਾਨੋ, ਮੈਂ ਤੁਹਾਨੂੰ ਇਸ ਲਈ ਲਿਖਿਆ ਕਿਉਂਕਿ ਤੁਸੀਂ ਦੁਸ਼ਟ ਨੂੰ ਜਿੱਤ ਚੁੱਕੇ ਹੋ। ਇਹ ਖਾਸ ਵਚਨ ਪ੍ਰਭੂ ਆਪਣੀ ਖਾਸ ਪਰਜਾ ਨੂੰ ਬੋਲ ਰਿਹਾ ਹੈ ਕਿ ਤੁਸੀਂ ਉਸ ਤੋਂ ਨਾ ਡਰੋ ਜੋ ਜਗਤ ਵਿੱਚ ਹੈ, ਕਿਉਂਕਿ ਤੁਹਾਡੇ ਕੋਲੇ ਉਸ ਨਾਲੋਂ ਵੱਡਾ ਹੈ। ਇਹ ਪ੍ਰਭੂ ਆਪਣੀ ਖਾਸ ਪਰਜਾ ਨੂੰ ਕਹਿ ਰਿਹਾ ਹੈ। ਹਾਲੇਲੂਇਆ। ਮੇਰੇ ਭੈਣ ਭਰਾਵੋ, ਅੱਜ ਕਾਸ਼ ਤੁਸੀਂ ਸਮਝ ਲਓ ਕਿ ਇਹ ਕਲੀਸਿਆ ਬੇਸ਼ੱਕ ਛੋਟਾ ਝੁੰਡ ਆ, ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਵਿਸ਼ਵਾਸ ਨਾਲ ਕਹਿਣਾ ਚਾਹੁੰਦਾਗਾ। ਤੁਸੀਂ ਜੋ ਇਸ ਪੁਲਪਟ ਤੋਂ ਹੁਣ ਤੱਕ ਕੌੜਾ ਖਾ ਖਾ ਕੇ ਦੇਖਿਆਗਾ, ਕਦੇ ਇਸ ਕੌੜੇ ਦਾ ਅਸਰ ਦੇਖਿਓ ਜੀ ਕੀ ਹੈ। ਹਾਲੇਲੂਇਆ। ਤੁਸੀਂ ਦੇਖੋਗੇ ਕਿ ਜੋ ਤੁਸੀਂ ਖਾ ਰਹੇ ਹੋ, ਸਾਡਾ ਪਾਸਟਰ ਸਾਨੂੰ ਰੋਜ਼ ਝਿੜਕਦਾ, ਰੋਜ਼ ਝਿੜਕਦਾ, ਰੋਜ਼ ਝਿੜਕਦਾ। ਤੁਸੀਂ ਇੱਕੋ ਹੀ ਆਵਾਜ਼ ਕਹੋਗੇ, "ਹੇ ਦੁਸ਼ਟ, ਚਲੇ ਜਾ ਇੱਥੋਂ," ਔਰ ਉਸ ਨੂੰ ਜਾਣਾ ਪਵੇਗਾ। ਇਹ ਮੈਂ ਦਾਅਵੇ ਨਾਲ ਕਹਿਣਾਗਾ, ਕਿਉਂਕਿ ਮੈਂ ਤੁਹਾਨੂੰ ਕੌੜੀ ਪੋਥੀ ਖਵਾਈ ਆ। ਔਰ ਉਹਨੇ ਆਖਿਆ, ਤੂੰ ਇਸ ਨੂੰ ਲੈ, ਇਸ ਨੂੰ ਖਾ, ਔਰ ਫਿਰ ਤੂੰ ਇਸ ਦਾ ਜਲਵਾ ਦੇਖ। ਹਾਲੇਲੂਇਆ। ਤੁਹਾਨੂੰ ਲੱਗਦਾ ਹੋਵੇਗਾ ਕਿ ਜੋ ਪ੍ਰਚਾਰ ਹੁੰਦੇ ਭਾਈ ਬੜੇ ਅਜੀਬ ਆ, ਪਰ ਮੇਰੇ ਭੈਣ ਭਰਾਵੋ, ਇਹਨਾਂ ਪ੍ਰਚਾਰਾਂ ਦਾ ਤੁਸੀਂ ਅਸਰ ਦੇਖੋਗੇ। ਇਸ ਪ੍ਰਚਾਰ ਦੇ ਅੰਦਰ ਜੋ ਰਸ ਭਰਿਆ ਹੈ, ਉਹ ਉਠਾਏ ਜਾਣ ਵਾਲਾ ਹੈ। ਕੀ ਪ੍ਰਭੂ ਯੀਸ਼ੂ ਮਸੀਹ ਨੇ ਨਹੀਂ ਆਖਿਆ, ਜੋ ਕੰਮ ਮੈਂ ਕਰਦਾ ਹਾਂ ਤੁਸੀਂ ਵੀ ਕਰੋਗੇ? ਕੀ ਪ੍ਰਭੂ ਯੀਸ਼ੂ ਮਸੀਹ ਮਰਿਆ ਜੀ? ਕੀ ਉਹ ਕਬਰ ਵਿੱਚ ਗਿਆ ਜੀ? ਇਹ ਕਬਰ ਦਾ ਪੱਥਰ, ਕੀ ਉਹ ਬਾਹਰ ਨਿਕਲਿਆ? ਹਾਲੇਲੂਇਆ। ਜੋ ਮੈਂ ਕਰਦਾ ਹਾਂ ਤੁਸੀਂ ਵੀ ਕਰੋਗੇ। ਕੀ ਪ੍ਰਭੂ ਯੀਸ਼ੂ ਮਸੀਹ ਜਿਉਂਦਾ ਉਠਾਇਆ ਗਿਆ? ਹਾਲੇਲੂਇਆ। ਮੇਰੇ ਭੈਣ ਭਰਾਵੋ, ਇਹ ਚਾਬੀ ਜਾਂਦਾ ਹੋਇਆ ਪ੍ਰਭੂ ਇੱਕ ਖਾਸ ਸੰਤ ਨੂੰ ਦੇ ਗਿਆ। ਔਰ ਉਹ ਖਾਸ ਸੰਤ ਜਦੋਂ ਸੌਣ ਲੱਗਿਆ, ਉਹਨੇ ਇੱਕ ਪੱਤਰੀ ਦੇ ਵਿੱਚ ਦੱਸਿਆ ਕਹਿੰਦਾ, ਹੇ ਪਿਆਰਿਓ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦੀ ਚਾਬੀ ਦੇ ਕੇ ਚੱਲਿਆ ਤੇ ਤੁਸੀਂ ਇਸ ਨੂੰ ਸੰਭਾਲ ਕੇ ਰੱਖਿਓ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ, ਆਮੀਨ।
ਹਾਲੇਲੂਇਆ। ਅੱਜ ਉਹ ਚਾਬੀ ਤੁਹਾਡੇ ਤੇ ਮੇਰੇ ਕੋਲ ਹੈ। ਭੁੱਲ ਜਾਵੋ ਕਿ ਪਤਰਸ ਨਾਲ ਲੈ ਕੇ ਸੌਂ ਗਿਆ। ਇਹ ਪਤਰਸ ਦੇ ਕੋਲੇ ਨਹੀਂ, ਇਹ ਸਵਰਗ ਦੇ ਰਾਜ ਦੇ ਅੰਦਰ ਵੜਨ ਦੀ ਚਾਬੀ।
ਹਾਲੇਲੂਇਆ।
ਪ੍ਰਭੂ ਨੇ ਆਖਿਆ, ਤੁਹਾਡਾ ਦਿਲ ਨਾ ਘਬਰਾਵੇ, ਕਿਉਂਕਿ ਜਿਸ ਚੀਜ਼ ਤੋਂ ਤੁਹਾਨੂੰ ਡਰਨਾ ਚਾਹੀਦਾ, ਉਹ ਚਾਬੀ ਮੈਂ ਤੁਹਾਨੂੰ ਦੇ ਕੇ ਜਾਵਾਂਗਾ। ਔਰ ਪਤਰਸ ਨੂੰ ਖੁਦਾ ਨੇ ਉਹ ਚਾਬੀ ਦੇ ਦਿੱਤੀ। ਔਰ ਜਦੋਂ ਪਤਰਸ ਨੇ ਸੌਣ ਲੱਗਿਆ, ਉਹਨੇ ਚਾਬੀ ਅਗਲਿਆਂ ਦੇ ਹੱਥ ਫੜਾ ਦਿੱਤੀ। ਜਦੋਂ ਕੋਈ ਵਿਅਕਤੀ, ਮੰਨ ਕੇ ਚਲੋ ਕੋਈ ਕਿਸੇ ਵੱਡੇ ਸ਼ੋਰੂਮ ਦਾ ਕੋਈ ਗੇਟਕੀਪਰ ਹੋਵੇ, ਸਮਝ ਪੈ ਰਹੀ ਆ? ਔਰ ਉਹਨੂੰ ਪਤਾ ਕਿ ਉਹਦੇ ਕੋਲ ਅਧਿਕਾਰ ਆ ਕਿ ਉਹੀ ਬਾਹਰ ਖੋਲ੍ਹੇਗਾ, ਔਰ ਕਿਸੇ ਦਿਨ ਉਹਨੂੰ ਕਿਤੇ ਜਾਣਾ ਪੈ ਰਿਹਾਗਾ। ਹੁਣ ਇਹ ਨਹੀਂ ਵੀ ਉਹ ਚਾਬੀ ਨਾਲ ਲੈ ਕੇ ਜਾ ਵੜੇ ਤੇ ਜਿਹੜੇ ਆਉਣਗੇ ਉੱਥੇ ਦੇਖ ਕੇ ਬਾਹਰ ਬੰਦ, ਉੱਥੇ ਹੀ ਉੱਥੋਂ ਪਿਛਾਂਹ ਮੁੜੀ ਜਾਣ, ਇਸ ਤਰ੍ਹਾਂ ਨਹੀਂ ਹੋਵੇਗਾ। ਬੇਸ਼ੱਕ ਉਹ ਆਪ ਛੁੱਟੀ ਤੇ ਜਾ ਵੜੇ, ਪਰ ਉਹ ਆਪਦੀ ਚਾਬੀ ਕਿਸੇ ਦੂਜੇ ਨੂੰ ਦੇ ਕੇ ਜਾਵੇਗਾ। ਜੇ ਉਹ ਛੁੱਟੀ ਤੇ ਜਾ ਵੜਿਆ, ਉਹ ਚਾਬੀ ਕਿਸੇ ਹੋਰ ਨੂੰ ਫੜਾ ਕੇ ਜਾਵੇਗਾ। ਜੇ ਉਹ ਛੁੱਟੀ ਤੇ ਚਲਿਆ ਗਿਆ, ਉਹ ਚਾਬੀ ਕਿਸੇ ਹੋਰ ਨੂੰ ਫੜਾ ਕੇ ਜਾਵੇਗਾ। ਔਰ ਅਖੀਰ ਦੇ ਵਿੱਚ ਸੱਤ ਦਰਵਾਜ਼ੇ ਨਿਕਲਦੇ ਹੋਏ ਉਹ ਚਾਬੀ ਇਸ ਨਬੀ ਦੇ ਕੋਲੇ ਆਈ। ਔਰ ਜਦੋਂ ਨਬੀ ਜਾਣ ਲੱਗਿਆ,
ਹਾਲੇਲੂਇਆ। ਆਮੀਨ।
ਉਸ ਨਬੀ ਨੇ, ਮੈਂ ਕਹਾਂਗਾ ਉਸ ਖੁਦਾ ਨੇ, ਜਿਸ ਨੇ ਸਮੁੰਦਰ ਦੇ ਵਿੱਚ ਉਸ ਤੂਫਾਨ ਨੂੰ ਰੋਕਿਆ, ਇਹ ਚਾਬੀ ਇਸ ਨਬੀ ਦੇ ਕੋਲ ਸੀ, ਉਸਨੇ ਬਰਫੀਲਾ ਤੂਫਾਨ ਰੋਕ ਦਿੱਤਾ। ਜੇ ਅੱਜ ਉਹੀ ਚਾਬੀ ਤੁਹਾਡੇ ਕੋਲ ਹੈ, ਤਾਂ ਜੋ ਤੁਸੀਂ ਚਾਹੋਗੇ ਉਹ ਤੁਹਾਡੇ ਲਈ ਹੋ ਜਾਵੇਗਾ।
ਯੈਸ, ਸੱਚ ਹੈ।
ਮੇਰੇ ਭੈਣ ਭਰਾਵੋ, ਇਹ ਆ ਖਾਸ ਪਰਜਾ ਦਾ ਮੈਸੇਜ। ਪ੍ਰਭੂ ਤੁਹਾਨੂੰ ਬੜੀ ਬਰਕਤ ਦੇਵੇ। ਮੈਂ 15 ਮਿੰਟ ਅੱਗੇ ਲੈ ਗਿਆ। ਆਓ ਸਿਰਾਂ ਨੂੰ ਝੁਕਾਵਾਂਗੇ।